ਦੇਸ ਵਿਦੇਸ ਵਿੱਚ ਬੈਠੀ ਗੁਰੂ ਰੋਪਿਆ ਦੀ ਸਾਧ ਸੰਗਤ ਜੀ ਦਾਸ ਗੁਰਦੀਪ ਸਿੰਘ ਖਾਲਸਾ ਗੁਰੂ ਪਿਆਰੇ ਉਹ ਦਾਸ ਵੱਲੋਂ ਬਲਾਈ ਫਤਿਹ ਪ੍ਰਵਾਨ ਕਰ ਲਿਓ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਗੁਰੂ ਪਿਆਰੇ ਉਹ ਇੱਕ ਵੀਡੀਓ ਦੇਖੀ ਤੇ ਮੈਂ ਤੁਹਾਨੂੰ ਵੀ ਉਹ ਵੀਡੀਓ ਜ਼ਰੂਰ ਦਿਖਾਉਂਗਾ ਤੇ ਵੀਡੀਓ ਵੇਖ ਕੇ ਮੈਨੂੰ ਬੜੀ ਦੁੱਖ ਹੋਇਆ ਤੇ ਨਿਰਾਸ਼ਾ ਵੀ ਹੋਈ ਪਹਿਲੇ ਤੁਸੀਂ ਵੀਡੀਓ ਭੇਜ ਲਓ ਸਾਰੇ ਤੇ ਫਿਰ ਆਪਾਂ ਬਾਅਦ ਚ ਗੱਲ ਕਰਾਂਗੇ हो नहीं, नहीं थी अर्जुन देव रोज ग्रंथ लिखते थे और जब सुबह देखते थे, थे तो सारा मिलता था। ये काम बहुत दिन हो चलते गुरु महाराज रविदास जी महाराज सबने विचार किया कि रविदास जी महाराज के कोई विचार नहीं आया क्यों नहीं आया कोई उन्हें नीच जाति से समझता था चरमकार कहते थे चमड़ा जू, जूता गांटने वाले कहते थे तो सभी संत गुरु महाराज रविदास जी के पास जाते हैं और एक संत उठकर विचार करता है कि, कि रविदास जी चमड़े का काम करते हैं इसलिए इन्होंने आपकी वाणिया नहीं लिखी रविदास जी कहने लगे भाई नहीं लिखी तो मैं तो कोई इसका विरोध कर नहीं रहा हूं लेकिन मैं आपको एक बात बताता हूं रविदास जी ने कहा ਨੀਚ ਨਹੀਂ ਕੋਈ ਪ੍ਰਗਨਾ ਨੀਚ ਨਹੀਂ ਕੋਈ ਬ੍ਰਾਮ ਨੀਚ ਨਹੀਂ ਕੋਈ ਪ੍ਰਗਨਾ ਨੀਚ ਨਹੀਂ ਕੋਈ ਬ੍ਰਾਮ ਨੀਚ ਉਸੇ ਕੋ ਕਹਤੇ ਹੈ ਜੋ ਗਰੇ ਨੀਚ ਕੇ ਕਾਮ ਗੁਰੂ ਪਿਆਰਿਓ ਇਹ ਵੀਡੀਓ ਤੁਸੀਂ ਸਾਰੇ ਦੇਖੀ ਆ ਵੀ ਵੇਖੋ ਪਹਿਲੀ ਗੱਲ ਤੇ ਇਹ ਵੀਡੀਓ 'ਚ ਗੁਰੂ ਅਰਜਨ ਦੇਵ ਪਾਸ਼ਾ ਨੂੰ ਇਸ ਬੇਵਕੂਫ ਸ਼ਖਸ ਨੇ ਗੁਰੂ ਵੀ ਨਹੀਂ ਕਿਹਾ ਹੁਣ ਇਹ ਉਹਨਾਂ ਲੋਕਾਂ ਜਿਹੜਾ ਗੁਰੂ ਪਿਆਰਿਓ ਇਹ ਬੰਦਾ ਇਹ ਬੰਦੇ ਦੀ ਉਹ ਮਾਨਸਿਕਤਾ ਆ ਇਹ ਉਹਨਾਂ ਲੋਕਾਂ ਦੀ ਮਾਨਸਿਕਤਾ ਵਾਲਾ ਬੰਦਾ ਆ ਜਿਹੜੇ ਕਹਿੰਦੇ ਆ ਸਾਡੇ ਗੁਰੂ ਨੂੰ ਭਗਤ ਨਹੀਂ ਕਹਿਣਾ ਗੁਰੂ ਆਖੋ ਹੁਣ ਵੇਖ ਲਓ ਬਾਕੀ ਗੁਰੂਆਂ ਦਾ ਇਹ ਕਿੰਨਾ ਸਤਿਕਾਰ ਕਰਦੇ ਆ ਇਹਨੇ ਕਿਹਾ ਵੀ ਅਰਜਨ ਦੇਵ ਜਦੋਂ ਕੀ ਗ੍ਰੰਥ ਸਾਹਿਬ ਲਿਖ ਰਹੇ ਕਿੱਡਾ ਬੇਵਕੂਫ ਤੇ ਮੈਂ ਕੋਈ ਡੀ ਸੌਰੀ ਮਤ ਤੇ ਕੱਖ ਪਤਾ ਹੀ ਨਹੀਂ ਇਹਨਾਂ ਲੋਕਾਂ ਨੂੰ ਉੱਤੋਂ ਸਾਹਮਣੇ ਜਿਹੜੇ ਬੈਠ ਕੇ ਸਟੇਜਾਂ ਤੇ ਸੁਣਦੇ ਪਏ ਡੀ ਵੱਡੀ ਗੱਪ ਉਹ ਵੀ ਪਤਾ ਨਹੀਂ ਕੀ ਕੰਨਾ ਚ ਤੇ ਮੂੰਹ ਚ ਪਰ ਕੀ ਆਪਣੇ ਕਹੇ ਡੇ ਬੇਕੂਫ ਕੰਨਾ ਚ ਰੋਂ ਲੈ ਕੇ ਸੁਣੀ ਜਾਂਦੇ ਬੇਕੂਫਾ ਵਾਂਗੂ ਉਹ ਯਾਰ ਵੀ ਜਦੋਂ ਸਤਗੁਰੂ ਸੱਚੇ ਪਾਸ਼ਾ ਗੁਰੂ ਅਰਜਨ ਦੇਵ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੀ ਆਪਣੇ ਕਹ ਲਈ ਪੀ ਸਥਾਪਨਾ ਕੀਤੀ ਜਾਂ ਲਿਖਣਾ ਸ਼ੁਰੂ ਕੀਤਾ ਭਾਈ ਆਪਣੇ ਭਾਈ ਗੁਰਦਾਸ ਜੀ ਕੋ ਲਿਖਵਾਇਆ ਤੇ ਉਦੋਂ ਗੁਰੂ ਰਵਿਦਾਸ ਮਹਾਰਾਜ ਤੇ ਅਕਾਲ ਚਰਣਾ ਕਰ ਗਏ ਉਸ ਤੋਂ ਪਹਿਲਾਂ ਹੀ ਇਹਨਾਂ ਲੋਕਾਂ ਨੂੰ ਇਤਿਹਾਸ ਨਹੀਂ ਪਤਾ ਗੁਰਬਾਣੀ ਨਹੀਂ ਪਤਾ ਪਰ ਜਿਹੜੀ ਇਹਨੇ ਪੰਕਤੀ ਸੁਣਾਈਆਂ ਗੁਰੂ ਪਿਆਰਿਓ ਉਹ ਪੰਕਤੀ ਗੁਰੂ ਗ੍ਰੰਥ ਸਾਹਿਬਹਾਰਾਏ ਵਿੱਚ ਸ਼ੋਭਤ ਹੀ ਨਹੀਂ ਆ ਗੁਰੂ ਕਬੀ ਦਾਸ ਮਹਾਰਾਏ ਕਿੰਨਾ ਗੁਰੂ ਅਰਜਨ ਮਹਾਰਾਏ ਨੂੰ ਕਹਿ ਲਿਖੇ ਜੋ ਇਹਨੇ ਸ਼ਬਦ ਬੋਲੇ ਬੇਕੂ ਬੰਦੇ ਨੇ ਫਿਰ ਇਹ ਲੋਕ ਐਡੇ ਮੈਂ ਕਹਿੰਦਾ ਮੂਰਖ ਲੋਕ ਆ ਇਹ ਬੰਦਾ ਇਹ ਜਿਹੜਾ ਬੰਦਾ ਖਾਸ ਕਰਕੇ ਮੈਂ ਕਹਿੰਦਾ ਵੀ ਕਿਸੇ ਖੋਤੇ ਦੀ ਪਦੈਸ਼ ਆ ਜੇ ਬੰਦੇ ਦੀ ਪਦੈਸ਼ ਹੁੰਦਾ ਤੇ ਸਭ ਤੋਂ ਪਹਿਲੇ ਗੁਰੂ ਅਰਜਨ ਦੇਵ ਪਾਸ਼ਾ ਮਹਾਰਾਜ ਜੀਓ ਨੂੰ ਗੁਰੂ ਕਹਿ ਕੇ ਸੰਬੋਧਿਤ ਕਰਦਾ ਪਹਿਲੀ ਗੱਲ ਤੇ ਯਾਰ ਜੇਕਰ ਤੁਹਾਡਾ ਕੋਈ ਰੋਲਾ ਤੁਹਾਡਾ ਰੋਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਤੇ ਤੁਸੀਂ ਸਭ ਤੋਂ ਪਹਿਲਾਂ ਤੁਹਾਨੂੰ ਕੰਮ ਕਰਨਾ ਚਾਹੀਦਾ ਸੀ ਕਿ ਤੁਹਾਡੇ ਵਿੱਚੋਂ ਕੋਈ ਚਾਰ ਸਿਆਣੇ ਬੰਦੇ ਉੱਠ ਕੇ ਜਿਨ੍ਹਾਂ ਨੂੰ ਆਪਾਂ ਤੁਸੀਂ ਮੋਦਵਾਰ ਬਣਾਉਂਦੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਲ ਜਾਂਦੇ ਤੇ ਉਹਨਾਂ ਨੂੰ ਇੱਕ ਮੰਗ ਪੱਤਰ ਲੈ ਕੇ ਦਿੰਦੇ ਕਿ ਭਾਜੀ ਤੁਸੀਂ ਆ ਫਰਮਾਨ ਜਾਰੀ ਕੀਤਾ ਆ ਤੇ ਅਸੀਂ ਇਹਦੇ ਹੱਕ 'ਚ ਨਹੀਂ ਹੈਗੇ ਤੁਸੀਂ ਇਹਨੂੰ ਬਦਲੋ ਹਣਾ ਜੀ ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਹਾਡੀ ਗੱਲ ਨਹੀਂ ਮੰਨਦੀ ਤੇ ਤੁਸੀਂ ਲੋਕ ਫਿਰ ਕੀ ਕਰਦੇ ਫਿਰ ਤੁਹਾਡਾ ਦੂਜਾ ਮੁੰਡਲਾ ਫਰਜ਼ ਕੀ ਬਣਦਾ ਸੀ ਵੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ ਹੁੰਦੇ ਕਿਵੇਂ ਅੰਮ੍ਰਿਤਪਣ ਕਰਕੇ ਖੰਡੇ ਬਾਟੇ ਦੀ ਪੋਲ ਛਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਲੈਕਸ਼ਨਾਂ ਲੜ ਕੇ ਹੁਣ ਜਦੋਂ ਤੁਸੀਂ ਵੱਖਰੇ ਹੋ ਗਏ ਹੁਣ ਤੁਸੀਂ ਦੂਜੇ ਗੁਰੂਆਂ ਸ਼ਹੀਦਾ ਜਮੈਲਾਂ ਦਾ ਤੇ ਕੋਈ ਸਤਕਾਰ ਨਹੀਂ ਕਰਦੇ ਤੇ ਉਦੋਂ ਧੱਕੇ ਨਾਲ ਲੋਕਾਂ ਨੂੰ ਕਹਿੰਦੇ ਪਏ ਸਾਡੇ ਗੁਰੂ ਨੂੰ ਗੁਰੂ ਆਖੋ ਤੇ ਇਹ ਕੋਈ ਮਤ ਕੋਈ ਸਿਆਣੇ ਬੰਦਿਆਂ ਵਾਲੀ ਤੇ ਮੈਨੂੰ ਲੱਗ ਨਹੀਂ ਰਹੀ ਗੁਰੂ ਪਿਆਰਿਓ ਉਹ ਜੇਕਰ ਤੁਸੀਂ ਚਾਹੁੰਦੇ ਜਿਹੜਾ ਤੁਸੀਂ ਆਪਣਾ ਮੰਦਰ ਬਣਾਏ ਕੁਝ ਵੀ ਜਿਹੜਾ ਤੁਸੀਂ ਵੱਡਾ ਜਿੱਥੇ ਜਾ ਕੇ ਮੱਥੇ ਟੇਕਦੇ ਹੋ ਕਹਦੇ ਦੇਹ ਧਾਰੀ ਗੁਰੂ ਬੰਦੇ ਆ ਤੁਸੀਂ ਉੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਰੱਖਦੇ ਜਿਹਦੀ ਪੈਂਤੀਆਂ ਦਾ ਸਤਕਾਰ ਕਰਦੇ ਹੁੰਦੇ ਪਰ ਤੁਸੀਂ ਪੈਂਤੀਆਂ ਦਾ ਸਤਕਾਰ ਨਹੀਂ ਕਰਦੇ ਇਹ ਤੁਸੀਂ ਬਾਣੀ ਵੱਖਰੀ ਕਰਕੇ ਸਾਬਤ ਕਰਤਾ ਕਿ ਤੁਸੀਂ ਸਿਰਫ ਆਪਣੀ ਜਾਤ ਦੇ ਗੁਰੂਆਂ ਸਤਕਾਰ ਕਰਦੇ ਹੋ ਤੇ ਆਪਣੀ ਜਾਤ ਦੇ ਗੁਰੂ ਨੂੰ ਗੁਰੂ ਕਹਿੰਦੇ ਹੋ ਕਿਉਂਕਿ ਜੇਕਰ ਤੁਸੀਂ ਸਾਰਿਆਂ ਨੂੰ ਪਿਆਰ ਕਰਦੇ ਹੁੰਦੇ ਤੇ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੇ ਜਿੱਥੇ ਵੀ ਤੁਹਾਡੇ ਪ੍ਰਚਾਰਕ ਸਥਾਨ ਆ ਜਾਂ ਜਿੱਥੇ ਤੁਸੀਂ ਆਪਣੇ ਮਿਲ ਜਾਂਦੇ ਆ ਬਾਬਿਆਂ ਨੂੰ ਸਾਡਾ ਨੂੰ ਉੱਥੇ ਗੁਰੂ ਗ੍ਰੰਥ ਸਾਹਿਬ ਸ਼ੋਭਿਤ ਕਰਦੇ ਤੇ ਖੁਦ ਇਹ ਐਲਾਨ ਕਰਦੇ ਵੀ ਸਾਡੇ ਲਈ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਚ ਦਰਜਿਆ ਸਾਡੇ ਲਈ ਸਾਰੇ ਗੁਰੂ ਆ ਤੇ ਉਹਨਾਂ ਸਾਰੇ ਗੁਰੂਆਂ ਦੇ ਸ਼ਹੀਦਾਂ ਦੇ ਮਹਾਂਪੁਰਸ਼ਾਂ ਦੇ ਜਰਨੈਲਾਂ ਦੇ ਜਿਨ੍ਹਾਂ ਨੇ ਇਨਸਾਨੀਅਤ ਲਈ ਕੁਛ ਕੀਤਾ ਉਹਨਾਂ ਦੇ ਜਨਮ ਦਿਹਾੜੇ ਸ਼ਹੀਦੀ ਦਿਹਾੜੇ ਮਨਾਉਂਦੇ ਪੂਰੀ ਖੁਸ਼ੀ ਨਾਲ ਪੂਰੇ ਜਹੋ ਜਹਾਲ ਨਾਲ ਪਰ ਤੁਸੀਂ ਸਿਰਫ ਆਪਣੀ ਯਾਦਾ ਗੁਰੂ ਸਾਹਿਬ ਲਿਆ ਅਸੀਂ ਜੀ ਬੜੀ ਵੱਡੀ ਮੱਲ ਮਾਰ ਲਈ ਸੋ ਕੋ ਤੁਸੀਂ ਤਾਂ ਪਾਪ ਕੀਤਾ ਸੋ ਮੈਂ ਆਪਣੇ ਵਿਆਹ ਪੜਾ ਪਰਵਾਰ ਉਹਨਾਂ ਦਾ ਜੋ ਸੂਚਿਤ ਕਰਨਾ ਚਾਹੁੰਦਾ ਕਿ ਇਹ ਲੋਕ ਸਿੱਖੀ ਦੇ ਦੁਸ਼ਮਣਾਂ ਮੈਂ ਪਹਿਲੇ ਵੀ ਦੱਸ ਚੁੱਕਿਆ ਹਾਂ ਜਿਹੜੇ ਖੁਦ ਗੁਰੂਆਂ ਦਾ ਸਤਿਕਾਰ ਨਹੀਂ ਕਰਦੇ ਖੁਦ ਗੁਰੂਆਂ ਦੇ ਨਾਮ ਦੀ ਬੇਜੀਬੀ ਕਰਦੇ ਆ ਖੁਦ ਗੁਰੂਆਂ ਨੂੰ ਗੁਰੂ ਨਹੀਂ ਆਖਦੇ ਜੇਕਰ ਦਹਾ ਗੁਰੂਆਂ ਨੂੰ ਗੁਰੂ ਪਿਆਰੇ ਗੁਰੂ ਆਖਿਆ ਗਿਆ ਤੇ ਪਹਿਲੀ ਪਾਸ਼ਾਹੀ ਤੋਂ ਲੈ ਕੇ ਦਸਵੀਂ ਪਾਸ਼ਾਹੀ ਤੱਕ ਉਹ ਗੁਰਤਾ ਗੱਦੀ ਦੇ ਵਾਰਸ ਆ ਇਸ ਕਰਕੇ ਦਸਾਂ ਗੁਰੂਆਂ ਨੂੰ ਗੁਰੂ ਕਿਹਾ ਗਿਆ ਪਰ ਸਾਡੇ ਲਈ ਸਾਰੇ ਗੁਰੂ ਆ ਜਿਨ੍ਹਾਂ ਦੀ ਕੁਰਬਾਨੀ ਗੁਰੂ ਗ੍ਰੰਥ ਸਾਹਿਬ ਜੀ ਦਰਜ ਹੈ ਸਾਨੂੰ ਤਾਂ ਕਿਸੇ ਨੇ ਕਹੇ ਧੱਕੇ ਨਾ ਗਿਆ ਨਹੀਂ ਕਿਹਾ ਗੁਰੂ ਰਵਿਦਾਸ ਅਹੀਂ ਤਾਂ ਸ਼ੁਰੂ ਤੇ ਗੁਰੂ ਰਵਿਦਾਸ ਕਿੰਨੇ ਆਏ ਗੁਰੂ ਪਿਆਰਿਓ ਸਾਡਾ ਕੋਈ ਜਿੱਕਾ ਤੇ ਬਣਉਂਦੀ ਕੋਈ ਗੁਰੂ ਕਹੇ ਜੋ ਭਗਤ ਕਹਿੰਦੇ ਕੋਈ ਸੰਤ ਕਹਦੇ ਹੰਨ ਤਾਂ ਖੁਸ਼ ਹੁੰਦੀ ਆ ਕਿ ਚਲੋ ਵੀ ਸਾਡੇ ਗੁਰੂ ਦੇ ਵਿਚਾਰਾਂ ਤੇ ਪਹਿਰਾ ਦਿੰਦਾ ਆ ਸਾਨੂੰ ਤਾਂ ਚਾਹ ਚੜ ਜਾਂਦਾ ਜਦੋਂ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੁਰਬਾਣੀ ਤੋਂ ਕੋਈ ਪਹਿਰਾ ਦਿੰਦਾ ਕੋਈ ਸ਼ਖਸ ਸਾਨੂੰ ਮਿਲ ਜਾਂਦਾ ਆ ਅਹੀਂ ਉਹਨੂੰ ਵੇਖ ਕੇ ਖੁਸ਼ੀ ਮਨਾਉਂਦੇ ਆ ਉਹ ਸਾਡੇ ਮੈਂ ਆਨ ਕਹੀਆ ਮਾਪੀ ਤੂੰ ਧੱਕੇ ਨਾ ਗੁਰੂ ਕਾ ਧੱਕੇ ਨਾ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਾ ਧੱਕੇ ਨਾ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਾ ਹੁਣ ਉਹ ਬੰਦੇ ਨੇ ਗੁਰੂ ਗੋਬਿੰਦ ਸਿੰਘ ਦੇ 52 ਖਮਾ ਨੇ ਪੈਰ ਨਹੀਂ ਦੇਣਾ ਨਾ ਉਹਨੇ ਕਦੇ ਬਟੇ ਜੀ ਅਮਰ ਹੋਇਆ ਚੱਕੀ ਤੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਕਹੀਆ ਤਾ ਕੀ ਫਾਇਦਾ ਹੋਪਾ ਜੀ ਜਿੰਨਾ ਤੱਕ ਉਹ ਗੁਰੂ ਗੋਬਿੰਦ ਸਿੰਘ ਨੂੰ ਤਨੋਂ ਮਨੋਂ ਤਨੋਂ ਨਹੀਂ ਮੰਨੇਗਾ ਗੁਰੂ ਗੋਬਿੰਦ ਸਿੰਘ ਮਾਰਾ ਇਹਨੂੰ ਆਪਣਾ ਜਿਹੜਾ ਕੀ ਆ ਆਪਣੀ ਜਿਹੜੀ ਸੋਹਣੀ ਮਾਤਰਾ ਸੌਂਪਣੀ ਦੇਗਾ ਤੇ ਗੁਰੂ ਮਾਰਾ ਇਹ ਕੋ ਚੰਗੀ ਮਤ ਨਹੀਂ ਲਏਗਾ ਤੇ ਉਹਨਾਂ ਚਿਰ ਗੁਰੂ ਗੋਬਿੰਦ ਸਿੰਘ ਦੇ ਪੁੱਤ ਅ ਗੁਰੂ ਕੇ ਬੇਟੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਭਰਾਵੋ ਸਾਡੇ ਬਹੁਤ ਵੱਡੀ ਗਿਣਤੀ ਵਿੱਚ ਸਾਡੇ ਰਲਵਾਸੀਆ ਕੌਮ ਦੇ ਲੋਕ ਇੱਕ ਜਾਤ ਵਿੱਚ ਪੈ ਚੁੱਕੇ ਆ ਇਹ ਜਾਤਪਮਾਨੀ ਹੋ ਚੁੱਕੇ ਆ ਇਹ ਸਿੱਖੀ ਛੱਡ ਚੁੱਕੇ ਆ ਉਦੋਂ ਕਬੀਰ ਪੰਧੀਆ ਵੀ ਸਿੱਖੀ ਛੱਡ ਚੁੱਕੇ ਆ ਉਹ ਵੀ ਮੰਦਰਾਂ ਵਿੱਚ ਮੂਰਤੀਆਂ ਪੂਜੀ ਜਾਂਦੇ ਤੇ ਅਹਿਮਲ ਜੇਕਰ ਕਿਤੇ ਸਿੱਖੀ ਸੰਭੀ ਆ ਤੇ ਮਜਬੀ ਸੇਖੋਂ ਹਰਤੇ ਕੋਈ ਮਾਨ ਕਰਤਾ ਆ ਤੋ ਉਹ ਸਾਡੇ ਮਜਬੀ ਸਿੱਖ ਭਰਾ ਆ ਰੰਗਰੇਟੇ ਗੁਰੂ ਕੇ ਬੇਟੇ ਆ ਕਿ ਮੈਂ ਆਪਣੇ ਭਰਾਵਾਂ ਨੂੰ ਕਹਿੰਨਾ ਕਿ ਭਰਾਵੋ ਹੁਣ ਤੁਹਾਡਾ ਮੇਲਾ ਆ ਗਿਆ ਸਿੱਖੀ ਸਾਹਮਣ ਦਾ ਕਿਉਂਕਿ ਸਾਡੇ ਪੁਰਖਿਆਂ ਨੇ ਸਾਡੇ ਜੰਗਲਾਂ ਨੇ ਗੁਰੂਆਂ ਦਾ ਝੰਡਾ ਲੜੀਆਂ ਆ ਗੁਰੂਆਂ ਦਾ ਹੁਕਮ ਮੰਨਿਆ ਆ ਜਦੋਂ ਗੁਰੂ ਗੋਬਿੰਦ ਸਿੰਘ ਪਾਸ਼ਾ ਨੇ ਕਿਹਾ ਨਿਸ਼ਾਨਾ ਪਰਖਣਾ ਆ ਤਾਂ ਧੰਤਨ ਬਾਬਾ ਬੀਰ ਸਿੰਘ ਧੰਤਨ ਬਾਬਾ ਧੀਰ ਸਿੰਘ ਵਰਗੇ ਯੋਧਿਆ ਸ਼ੂਰ ਬੀੜਾ ਨੇ ਗੁਰੂ ਮਾ ਦਾ ਕੇਸਨ ਮੁਖਤ ਲੋ ਗਏ ਉਹਨਾਂ ਨੇ ਕਿਹਾ ਵੀ ਮਾਰੇ ਸਾਡੇ ਤੇ ਨਿਸ਼ਾਨਾ ਪਰਖੋ ਸਿੱਖੀ ਸਾਡੀ ਆ ਜਿਹੜਾ ਭਾਈ ਦਾ ਭਜਨ ਦਿਓ ਕਿ ਜੇ ਆਪ ਕੋ ਗੁਰੂ ਨਾਲ ਪਾਠ ਜਾਨਾ ਕਰੂ ਪਿਆਰਿਓ ਪਰ ਜੇੜਾ ਸਾਡੇ ਗੁਰੂਆਂ ਦਾ ਸਤਕਾਰ ਨਹੀਂ ਕਰੇਗਾ ਸਾਡੇ ਗੁਰੂਆਂ ਦਾ ਨਾਮ ਵਰਤੇਗਾ ਆਪਾਂ ਦੇ ਖਿਲਾਫ ਬੋਲਣਗੇ ਕਿ ਕਿਥੇ ਜਾਓ ਭਾਈ ਸਭ ਮਤਲਬ ਨਹੀਂ ਮੰਦਰ ਜਾਓ ਕਿੱਥੇ ਜਾਓ ਜਿੱਥੇ ਜਾਣਾ ਜਾਓ ਦੇ ਦੇ ਜਾਓ ਪਰ ਸਾਡੇ ਗੁਰੂ ਦਾ ਜਿਨ੍ਹਾਂ ਦੀ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਜੀ ਦਰਜਿਆ ਉਹਦਾ ਨਾਮ ਵਰਤਣਾ ਬੰਦ ਕਰ। ਜੋ ਗੁਰੂ ਪਿਆਰਿਓ ਇਹ ਲੇਖ ਬੇਤੀ ਪ੍ਰਵਾਨ ਕਰ ਲਿਓ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜਿਹੜੀ ਹਰ ਇੱਕ ਸਿੱਖ ਤੱਕ ਪਹੁੰਚ ਜਾਏ ਤੇ ਪਤਾ ਲੱਗ ਜਾਏ ਸਿੱਖਾਂ ਨੂੰ ਕਿ ਇਹ ਲੋਕ ਜਿਹੜੇ ਧੱਕੇ ਨਾਲ ਲੋਕਾਂ ਤੋਂ ਗੁਰੂ ਕਹੁੰਦੇ ਆ ਆਪ ਗੁਰੂਆਂ ਸੁਤਕਾ ਗਾਇਨ ਕਰਦੇ ਵਾਹਿਗੁਰਜੀ ਦਾ ਪਤਨ ਵਾਹਿਗੁਰਜੀ ਦੇ ਬਤੇ